ਸਤਿ ਸ੍ਰੀ ਅਕਾਲ ਜੀ। ਅਸੀਂ ਪਿੰਡ ਪਹੁੰਚੇ ਅੱਜ ਬੱਗੂਆਣੇ ਤੇ 4 ਇੰਚੀ ਬੋਰ ਆ ਜੀ, ਇਹ 'ਚ ਕੈਮਰਾ ਮਾਰਨ ਵਾਸਤੇ ਮੋਟਰ ਤੀ ਆਪਣੀ ਇਹਦੇ ਵਿੱਚ।
ਮੋਟਰ ਇਹ 200 ਤੋਂ ਵੀ ਘੱਟ ਤੇ ਹੀ ਹੋਣੀ ਹੈ।
ਬੋਰ ਹੈਗਾ 300 ਫੁੱਟ ਬਾਈਆਂ ਦੇ ਕਹਿਣ ਦੇ ਹਿਸਾਬ ਨਾਲ ਜੀ। ਅਸੀਂ ਬਾਕੀ ਬੋਰ ਚੈੱਕ ਕਰਨਾ ਕੈਮਰੇ ਨਾਲ ਤੇ ਮੋਟਰ ਥੱਲੇ ਨਹੀਂ ਜਾ ਰਹੀ ਤੇ ਪਾਣੀ ਮੰਨ ਲਓ ਸੁੱਕੇ 'ਚ ਹੀ ਰਹਿ ਜਾਂਦੀ ਹੈ ਮੋਟਰ। ਬਾਕੀ ਬੋਰ ਚੈੱਕ ਕਰਕੇ ਦੇਖਦੇ ਹਾਂ ਜੀ। ਆਹ ਡਰਾਈਵਰੀ ਹੈਗੀ, ਮੋਟਰ ਇੱਧਰ ਥੱਲੇ ਜਾਂਦੀ ਨਹੀਂ, ਬੋਰ ਇਕੱਠਾ ਹੋਇਆ ਜਾਂ ਟੁੱਟਿਆ ਹੋਇਆ, ਕੁਛ ਵੀ ਹੋਇਆ ਹੋਇਆ ਜੀ। ਬਾਕੀ ਆਪਾਂ ਦੇਖਦੇ ਹਾਂ ਜੀ ਹੁਣ ਇਹਨੂੰ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੀ ਹੋਇਆ ਵੀ ਆਪਾਂ ਬੋਰ ਚੈੱਕ ਕਰ ਰਹੇ ਹਾਂ 4 ਇੰਚੀ। ਹੁਣ ਆਪਾਂ ਬੋਰ ਚੈੱਕ ਕਰਨ ਸਟਾਰਟ ਕਰਤਾ। ਚੱਲ ਬਾਈ। ਤੇ ਬਾਕੀ ਬੋਰ ਦੇਖਦੇ ਆਪਾਂ ਕਿੰਨੇ ਫੁੱਟ ਹੈ ਤੇ ਕਿੰਨਾ ਡੂੰਘਾ ਹੈਗਾ। ਕਿੰਨਾ ਹੋ ਗਿਆ ਹੈ ਨੀ? ਠੀਕ ਹੈ, ਚੱਲ। ਕੋਈ ਗੱਲ ਨਹੀਂ, ਬੋਰ ਦਾ ਤਾਂ ਕੋਈ ਚੱਕਰ ਨਹੀਂ। ਚਿਪਿਆ ਹੋਇਆ ਦੇਖਦੇ ਹਾਂ ਕਿ ਬੋਰ ਹੀ ਨਾ ਇੰਨਾ ਹੋਵੇ ਕਿਤੇ ਜਾ। ਹੌਲੀ, ਹੌਲੀ, ਹੌਲੀ।
ਬਸ ਇੱਥੇ ਕੁ ਜੇ।
ਜਮਾ ਹੌਲੀ ਚੱਲੀਂ।
ਪਾਣੀ 'ਚ ਕਿੰਨੀ ਕੁ ਜਾਂਦੀ ਤੀ ਮੋਟਰ ਜੀ?
ਬਸ ਸਮਝ ਲਓ ਮੋਟਰ ਮੋਟਰ ਹੀ ਪਾਣੀ ਸੀ, ਫੁੱਟ ਕੁ ਹੋਊਗਾ।
ਹੌਲੀ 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 ਚੱਲ ਜਾਣ ਦੇ। ਕਿੰਨਾ ਹੋ ਗਿਆ ਉਰੇ? 151 ਤੇ ਵਾਟਰ ਲੈਵਲ ਹੈ ਜੀ ਉਰੇ। ਹੈਂ? 151 ਤੇ ਵਾਟਰ ਲੈਵਲ ਹੈ ਤੇ ਮਾੜਾ ਤਾਂ ਜਾ ਕੇ ਸਾਡੇ ਥੱਲੇ ਬਸ ਹੌਲੀ ਚੱਲੀ, ਜਮਾ ਜਮਾ ਹੌਲੀ ਚੱਲੀ। ਇਹ ਪਾਣੀ ਦੇ ਵਿੱਚ ਹੈ ਜੀ ਕੈਮਰਾ ਆਪਣਾ।
ਹਾਂ, ਬਸ ਇੱਥੇ ਨੇੜੇ ਹੀ ਹੋਊ ਜਿਹੜਾ ਕੁਛ ਹੋਇਆ।
ਹਾਂ ਜੀ, ਬਾਕੀ ਦੇਖਦੇ ਹਾਂ ਕਿੰਨੇ ਕੁ ਫੁੱਟ ਤੇ ਜੀ। ਚਲੋ ਜੀ ਚਲੋ, ਕਿੰਨਾ ਹੋ ਗਿਆ ਦੇਖ ਉਰੇ।
ਬਸ ਬਸ।
160 ਤੋਂ ਬੋਰ ਚਿਪਿਆ ਹੋਇਆ ਜੀ ਇਹ ਆਪਣਾ। ਚੱਲ ਜਾਣ ਦੇ, 160 ਤੋਂ ਲੈ ਕੇ ਚੱਲ ਜਾਣ ਦੇ।
ਅੱਗੇ ਵੀ ਹੈ।
ਕਿੰਨਾ ਹੋ ਗਿਆ? ਦੁਕਾਨ ਜਾਂਦਾ ਨਹੀਂ, ਦੇਖੀ ਮਾੜਾ ਜਿਹਾ।
ਥੱਲੇ ਹੋ।
ਬਸ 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 ਬਸ। ਕਿੰਨਾ ਹੋ ਗਿਆ ਉਰੇ? 160 ਤੋਂ ਲੈ ਕੇ 163 ਤੱਕ ਬੋਰ ਚਿਪਿਆ ਹੋਇਆ ਜੀ, ਆਪਾਂ ਨੇ ਦੇਖ ਲਿਆ ਬਿਲਕੁਲ। ਤੇ ਇੱਕ ਮਿੰਟ ਖੜ੍ਹ ਜੀ ਉਰੇ, ਬੋਰ ਟੁੱਟਿਆ ਰੇਤਾ ਹੀ ਮਾਰਦਾ ਹੋਊ ਜੀ ਮਾੜਾ ਮੋੜਾ ਇਹ।
ਉਹ ਤੋਂ ਬਾਅਦ ਤਾਂ ਚਲਾਇਆ ਹੀ ਨਹੀਂ।
ਦੱਬ ਕੇ ਮੋਟਰ ਮਾਰੀ ਦੀ ਤੁਸੀਂ ਚੱਕ ਕੇ।
ਹਾਂਜੀ।
ਮੋਟਰ ਮਾਰੀ ਤੀ ਤਾਂ ਤੋਂ ਚੱਕ ਕੇ ਦੱਬ ਕੇ।
ਹਾਂ, ਕੋਸ਼ਿਸ਼ ਤਾਂ ਕਰੀ ਸੀ, ਜੋ ਜੀ ਪਤਲੀ ਲਿਆ ਕੇ ਪਾਈ ਸੀ, ਕੋਸ਼ਿਸ਼ ਕਰੀ ਸੀ।
ਇਹ ਕੈਮਰਾ ਜੀ 2 ਇੰਚੀ ਹੈ, ਕੈਮਰਾ ਵੀ ਨਹੀਂ ਲੰਘਦਾ ਜੀ ਮੋਟਰ ਦਾ, ਫਿਰ ਵੀ ਬਾਹਲੀ ਹੈ ਜੀ।
ਆਹੋ, ਪਤਲੀ ਨੂੰ ਲੰਘਾਉਣ ਦੀ ਕੋਸ਼ਿਸ਼ ਕੀਤੀ ਸੀ ਪਤਲੀ ਨੂੰ।
ਸਮਝ ਗਏ ਨਾ ਗੱਲ? ਹਾਂ, ਕੋਈ ਗੱਲ ਨਹੀਂ, ਇਹਦਾ ਕਰਾਂਗੇ ਹੱਲ ਆਪਾਂ।
ਅੱਛਾ।
ਹਾਂਜੀ,
ਇਹ ਗਰਮ ਹੋ ਗਿਆ ਹੋਇਆ?
ਇੱਕ ਮਿੰਟ ਖੜ੍ਹ ਰਹੀ ਤੇ ਉੱਪਰ ਕਰੀ ਮਾੜਾ ਜਿਹਾ। ਇਹ ਬੋਰ ਚਿਪਿਆ ਹੋਇਆ ਜੀ ਆਪਣਾ, 4 ਇੰਚੀ ਬੋਰ ਹੈਗਾ।
ਇਹ ਗਰਮ ਹੋ ਕੇ ਚਿਪਿਆ।
ਹਾਂ ਜੀ, ਉੱਪਰ ਕਰ ਹੋਰ।
ਪਾਣੀ ਥੱਲੇ।
ਉਰੇ ਕਿੰਨਾ ਹੈਗਾ? 60। ਉੱਥੇ 63 ਆ ਗਿਆ ਹਨਾ। ਠੀਕ ਆ, 2 ਇੰਚੀ ਫਾਸਲਾ।
ਇਹ ਤਾਂ ਜਮਾਂ ਹੀ ਦੂਰ ਹੋਇਆ ਪਿਆ।
ਐਂ ਦੇਖਣ ਦੇ ਹਿਸਾਬ ਨਾਲ ਅਲੱਗ ਪਤਾ ਲੱਗਦੇ, ਹੁਣ ਜੇ ਊਂ ਕਹਿ ਦਈਏ ਆਪਾਂ ਉਹ ਗੱਲ ਨਹੀਂ ਬਣਦੀ।
ਤੁਹਾਨੂੰ ਜ਼ਿਆਦਾ ਤਜਰਬਾ ਵੈਸੇ ਲੱਗਦਾ ਜਿਵੇਂ ਨਾ ਦੂਰੇ ਜਿਹੀ ਸਾਈਡ ਤੋਂ ਨਾਲ।
ਕੋਈ ਨਾ, ਹੱਲ ਹੋ ਜੂਗਾ ਜੀ ਇਹਦਾ।
ਅੱਛਾ।
ਹਾਂਜੀ, ਇਹਦੇ ਆਪਾਂ ਚਲਾਉਣਾ ਪਊ ਆਪਾਂ ਨੂੰ, ਬੋਰ ਖੋਲ੍ਹਣਾ ਵੀ ਪਊਗਾ, ਨਾਲ ਦੀ ਨਾਲ ਹੀ ਪਾਈਪ ਪਾਉਣਾ ਪਊਗਾ। ਮੋਟਰ ਚੱਲੂਗੀ ਪਤਲੇ ਡਾਈ ਦੀ ਇਹ 'ਚ।
ਹਾਂ, ਕੋਈ ਨਹੀਂ।
ਨਾਲੇ ਆਪਾਂ ਬੋਰ ਤੋੜ ਦਾਂਗੇ ਅਤੇ ਬੋਰ ਤੋੜ ਕੇ ਨਾਲ ਦੀ ਨਾਲ ਹੀ ਪਾਈਪ ਪਾ ਦਾਂਗੇ, ਨਾਲ ਦੀ ਨਾਲ ਉਹਨੂੰ ਬਸ ਬਾਹਰੇ ਕੱਢ ਦਾਂਗੇ, ਨਾਲ ਦੀ ਮੋਟਰ ਪਾ ਦਾਂਗੇ। ਜੇ ਬੋਰ ਵਿਹਲਾ ਕਰਨਾ ਪਿਆ ਤਾਂ ਵਿਹਲਾ ਵੀ ਕਰ ਦਾਂਗੇ ਨਾ। ਥੱਲੋਂ ਰੇਤਾ ਭਰਿਆ ਹੋਊਗਾ 100% ਵੀ ਜਿੰਨਾ ਕੁ ਵੀ ਹੋਊਗਾ। ਥੱਲੇ ਕਰ ਹੌਲੀ ਹੌਲੀ।
ਆਹ ਤਾਂ ਥੱਲੇ ਵਾਲਾ ਪੋਰਸ਼ਨ ਹੈ।
ਹਾਂ ਜੀ, ਬਸ ਕਿੰਨਾ ਹੈਗਾ? 63 ਆ।
ਇੱਥੋਂ ਲੰਘ ਨਹੀਂ ਰਹੀ, ਕੈਮਰਾ ਨਹੀਂ ਲੰਘ ਰਿਹਾ।
ਨਾ ਨਾ, ਲੰਘਦਾ ਨਹੀਂ।
ਅੱਛਾ।
ਬਸ ਕੱਢ ਲੈ ਬਾਰੇ ਬਾਈ।
ਮੋਟਰ ਕਿੱਥੋਂ ਲੰਘ ਜਾਂਦੀ।
ਬਸ ਵੀਡੀਓ ਤੇ ਬਣਾਤੀ ਮੈਂ, ਸਾਰੀ ਬਣਾਤੀ।
ਹੁਣ ਆਪਾਂ ਕੈਮਰਾ ਬਾਹਰ ਕੱਢ ਰਹੇ ਹਾਂ ਜੀ। ਹੁਣ ਆਪਾਂ ਨੇ ਬੋਰ ਚੈੱਕ ਕਰ ਲਿਆ ਹੈ ਆਪਾਂ ਨੇ, ਤੇ ਇਹਦੇ ਵਿੱਚ 160 ਤੋਂ ਲੈ ਕੇ 163 ਤੱਕ ਫਾਲਟ ਹੈਗਾ ਤੇ ਬੋਰ ਚਿਪਿਆ ਹੋਇਆ ਜਮਾਂ ਬਿਲਕੁਲ। ਮੰਨ ਲਓ 1.5 ਇੰਚੀ ਮੂਹਰੇ ਅੱਗੇ ਬੋਰ ਮੰਨ ਲਓ ਜਗ੍ਹਾ ਇਹਦੇ ਵਿੱਚ ਲੰਘਣ ਨੂੰ। ਮੋਟਰ ਪਤਲੇ ਡਾਏ ਦੀ ਬਾਈਆਂ ਨੇ ਲਿਆ ਕੇ ਪਾਈ ਤੀ ਗੀ, ਉਹ ਵੀ ਨਹੀਂ ਲੰਘੀ ਮੋਟਰ। ਤੇ ਇਹਦੇ ਕਾਰਨ ਹੁਣ ਆਪਾਂ ਇਹਨੂੰ ਬੋਰ ਨੂੰ ਖੋਲ੍ਹਾਂਗੇ ਤੇ ਬੋਰ ਖੋਲ੍ਹ ਕੇ ਤੇ ਪਤਲੇ ਡਾਏ ਦੀ ਮੋਟਰ ਪਾ ਕੇ ਇਹਨੂੰ ਚਲਾਵਾਂਗੇ ਜੀ ਬੋਰ ਨੂੰ ਆਪਾਂ। ਤੇ ਬਾਕੀ ਹੁਣ ਆਪਾਂ ਬਾਹਰ ਦੇਖਦੇ ਹਾਂ ਜਾ ਕੇ। ਆਹ ਕੈਮਰਾ ਆ ਗਿਆ ਜੀ ਬਾਹਰੇ। ਗੱਡੀ ਕੰਨੀ ਘੁਮਾਈਂ ਮਾੜਾ ਜਿਹਾ ਕੈਮਰਾ, ਇੱਧਰ ਘੁਮਾਈਂ ਆਲੇ ਦੁਆਲੇ ਜੀ। ਬਸ ਠੀਕ ਆ। ਸਤਿ ਸ੍ਰੀ ਅਕਾਲ ਜੀ। ਪਿੰਡ ਅਸੀਂ ਵੀ ਪਹੁੰਚੇ ਤੇ ਅੱਜ ਬੱਗੂਆਣੇ ਜੀ। ਇਹ ਬੋਰ ਕੈਮਰਾ ਮਾਰ ਕੇ ਚੈੱਕ ਕਰੇਗਾ। ਪਿੰਡ ਪਹੁੰਚਿਆ ਹਰਕ੍ਰਿਸ਼ਨਪੁਰਾ ਜੀ, ਜੋ ਕਿ ਬੱਗੂਆਣੇ ਦੇ ਨੇੜੇ ਹੈਗਾ। ਤੇ ਅਸੀਂ ਬੋਰ ਚੈੱਕ ਕਰ ਲਿਆ ਜੀ। ਇਹ 'ਚ ਕਈ ਮੰਨ ਲਓ 2-3 ਸਾਲਾਂ ਤੋਂ ਸਮੱਸਿਆ ਤੀ, ਮੋਟਰ ਥੱਲੇ ਨਹੀਂ ਜਾਂਦੀ ਤੀ ਤੇ ਮੰਨ ਲਓ ਉੱਥੇ ਜਾ ਕੇ ਖੜ੍ਹ ਜਾਂਦੀ ਤੀ। ਤਕਰੀਬਨ ਬਾਈਆਂ ਨੂੰ ਵੀ ਨਹੀਂ ਪਤਾ ਤੀ ਬੋਰ ਚਿਪਿਆ ਹੋਇਆ ਵੀ ਕੀ ਹੋ ਗਿਆ, ਚਿਪ ਗਿਆ ਜਾਂ ਜੋ ਵੀ ਟੁੱਟ ਗਿਆ ਜਾਂ ਭਰ ਗਿਆ, ਵੀ ਇਹ ਇੰਨਾ ਬੋਰ ਆ ਜੀ। ਤੇ ਉਹ ਤੋਂ ਬਾਅਦ ਬਾਈਆਂ ਨੇ ਸਾਡੇ ਨਾਲ ਸੰਪਰਕ ਕਰਿਆ। ਸੰਪਰਕ ਕਰਨ ਤੋਂ ਬਾਅਦ ਅਸੀਂ ਇਹ ਬੋਰ ਚੈੱਕ ਕੀਤਾ ਕੈਮਰੇ ਨਾਲ। ਚੈੱਕ ਕਰਨ ਤੋਂ ਪਤਾ ਲੱਗਿਆ 160 ਤੋਂ ਲੈ ਕੇ 163 ਤੱਕ ਜਮਾਂ ਬਿਲਕੁਲ ਚਿਪਿਆ ਹੋਇਆ ਬੋਰ ਜੀ ਇਹ। ਇਹਨਾਂ ਨੇ 2.5 ਇੰਚੀ ਡਾਏ ਦੀ ਮੋਟਰ ਲਿਆਈ ਤੀ, ਬਾਈਆਂ ਨੇ ਪਾਉਣ ਦੀ ਕੋਸ਼ਿਸ਼ ਕਰੀ ਤੀ, ਉਹ ਵੀ ਨਹੀਂ ਲੰਘੀ, ਜਦ ਕਿ 2 ਇੰਚੀ ਕੈਮਰਾ ਵੀ ਲੰਘ ਰਿਹਾ ਥੱਲੋਂ ਦੀ। ਸਿਰਫ 1.5 ਇੰਚੀ ਜਗ੍ਹਾ ਹੈ ਜੀ ਇਹਦੇ ਵਿੱਚ ਲੰਘਣ ਨੂੰ, ਹੋਰ ਕੁਛ ਨਹੀਂ ਹੈਗਾ। ਬਾਕੀ ਬੋਰ ਜਮਾਂ ਚਿਪਿਆ ਹੋਇਆ ਏ। ਬਾਕੀ ਇਹਨੂੰ ਬੋਰ ਨੂੰ ਆਪਾਂ ਖੋਲ੍ਹਾਂਗੇ ਤੇ ਖੋਲ੍ਹ ਕੇ ਇਹਨੂੰ ਬਾਕੀ ਤੁਹਾਨੂੰ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਦੋਂ ਬਾਈ ਆਪਾਂ ਨੂੰ ਦੱਸਦਾ ਤੇ ਉਸ ਹਿਸਾਬ ਨਾਲ ਕੰਮ ਕਰਾਂਗੇ। ਇਹਨੂੰ ਬੋਰ ਨੂੰ ਚਲਾਉਣਾ ਜੀ ਆਪਾਂ ਨੇ। ਮੋਟਰ ਆਪਾਂ ਇਹ 'ਚ ਮੰਨ ਲਓ 2.5 ਇੰਚੀ ਵਾਲੀ ਪਾਵਾਂਗੇ ਜੀ। ਤੇ ਹੋਰ ਕੋਈ ਕੰਮ ਕਰਾਉਣਾ ਹੋਵੇ ਜਾਂ ਸਾਡੇ ਨਾਲ ਮੰਨ ਲਓ ਕਨੈਕਟ ਕਰਨਾ ਹੋਵੇ ਤਾਂ ਮੋਬਾਈਲ ਨੰਬਰ ਹੈਗਾ 9781754490 ਜੀ। ਨਾਂ ਹੈ ਜੀ ਮਿਸਤਰੀ Mukhtiar Singh Anmol ਜੀ, ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।